ਆ ਸਾਊਂਡ ਵਗੈਰਾ ਲੱਗਿਆ ਹਨਾ ਬਾਈ ਇਹਦੇ?
ਹਾਂ, ਸਮਾਨ ਵਧੀਆ ਲੱਗਿਆ, ਛਾਤਰੀ ਫਾਈਬਰ ਵਾਲੀ।
ਠੀਕ ਹੈ। ਇਹਦੇ ਡਬਲ ਡਿਸਟ੍ਰੀਬਿਊਟਰ ਲੱਗਿਆ ਬਾਈ ਹਨਾ?
ਹਾਂ, ਟਾਇਰ ਨਵੇਂ ਆ ਗਏ ਇਹਦੇ ਇਹ।
ਲੈ। ਟਾਇਰ ਨਵੇਂ ਆ ਗਏ, ਡਬਲ ਡਿਸਟ੍ਰੀਬਿਊਟਰ ਆ ਗਿਆ ਇਹ।
ਹਾਂ, ਪਾਵਰ ਦਿਖਾ ਦਿਓ 9 ਮਾਡਲ ਚ।
ਹਾਂ, ਇਹ ਚੀਜ਼ ਪਾਵਰ ਆ ਹਨਾ ਬਾਈ ਇਹ ਟਰੈਕਟਰ।
ਹਾਂ, ਪਾਵਰ ਆ
ਠੀਕ ਹੈ ਬਾਈ। ਜੇ ਕਿਸੇ ਨੇ ਚੈੱਕ ਕਰਨਾ ਹੋਵੇ, ਜਿਵੇਂ ਅਗਲਾ ਕਹਿੰਦਾ ਅਸੀਂ ਤਾਂ ਵਾਹ ਕੇ ਦੇਖਾਂਗੇ ਜਾਂ ਕੁਝ ਹੋਰ।
ਬਾਈ। ਵਾਹ ਕੇ ਚੈੱਕ ਕਰਕੇ ਫੇਰ ਬੰਦਾ ਘਰੋਂ ਚੈੱਕ ਕਰਕੇ ਟਰੈਕਟਰ ਲੈ ਕੇ ਜਾਵੇ।
ਲੈ ਵੀ ਸੱਜਣੋ, ਅੱਜ ਨਾ ਆਪਾਂ ਤੁਹਾਡੇ ਵਾਸਤੇ ਬਾਈ ਚਾਰ ਟਰੈਕਟਰ ਲੈ ਕੇ ਆਏ ਆ ਸੇਲ ਵਾਸਤੇ, ਤੇ ਬਾਈ ਕੋਲੇ ਘਰੇ ਖੜੇ ਆ, ਤੇ ਆਪਾਂ ਸਾਰੀ ਗੱਲਬਾਤ ਕਰ ਲੈਂਦੇ ਆ ਬਾਈ। ਤੇ ਮੇਰੇ ਪਿੰਡੋਂ ਹੀ ਆ ਬਾਈ ਗੀਤਾ। ਗੀਤੇ, ਕੀ ਹਾਲ ਚਾਲ ਆ ਬਾਈ?
ਵਧੀਆ ਬਾਈ, ਕੀ ਹਾਲ ਆ? ਠੀਕ ਹੈ।
ਠੀਕ ਠਾਕ ਬਾਈ, ਵਧੀਆ। ਅੱਛਾ ਗੀਤੇ ਬਾਈ, ਆਪਾਂ ਪਹਿਲਾਂ ਵੀਡੀਓ ਪਾਉਣੇ ਆ, ਟਰੈਕਟਰ ਹੋ ਜਾਂਦੇ ਆ ਸੇਲ ਆਪਣੇ?
ਹਾਂ, ਹੋ ਜਾਂਦੇ ਆ ਬਾਈ ਸੇਲ।
ਅੱਛਾ, ਵੀਡੀਓ ਤੇ ਹੋ ਜਾਂਦੇ ਆ, ਘਰੀ ਵਿਕ ਜਾਂਦੇ ਆ।
ਹਾਂ, ਵੀਡੀਓ ਤੇ ਘਰੇ ਹੀ ਵਿਕ ਜਾਂਦੇ ਟਰੈਕਟਰ। ਹਾਂ
ਠੀਕ ਹੈ। ਤੇ ਅੱਜ ਆਪਣੇ ਕੋਲੇ ਜਿਹੜੇ ਟਰੈਕਟਰ ਨੇ ਚਾਰ ਨੇ ਹਨਾ ਬਾਈ, ਤੇ ਇਹਦੇ ਵਿੱਚ ਆਪਾਂ ਨੂੰ ਡਿਟੇਲ ਦਿਓ ਕਿੰਨੇ।
ਹਾਂ ਹਾਂ, ਚਾਰ ਆ ਬਾਈ।
ਤਿੰਨ ਤਾਂ ਮਤਲਬ New Holland ਆ ਹਨਾ, ਇੱਕ ਸਟੈਂਡਰਡ ਹੈ, ਇੱਕ ਸਟੈਂਡਰਡ ਹੈ।
ਹਾਂ, ਇੱਕ ਸਟੈਂਡਰਡ ਆ।
ਲੈ ਆਪਾਂ ਇੱਕ ਨੰਬਰ ਤੋਂ ਸ਼ੁਰੂ ਕਰ ਲਈਏ ਬਾਈ, ਤੇ ਇੱਥੋਂ ਦੱਸ ਦੇ, ਡਿਟੇਲ ਦੇ ਦੇ ਟਰੈਕਟਰ ਦੀ ਕੀ ਹੈ।
ਇਹ ਬਾਈ 2013 ਮਾਡਲ ਆ, ਹਰਿਆਣਾ ਨੰਬਰ ਆ, NOC ਮਿਲ ਜੂ ਟਰੈਕਟਰ ਦੀ।
ਹਰਿਆਣਾ ਨੰਬਰ ਹੈ। ਠੀਕ ਹੈ।
ਟਾਇਰ ਟੂਰ ਬਹੁਤ ਚੰਗੇ ਪਏ ਟਰੈਕਟਰ ਦੇ, 80 85 ਪੈਸੇ ਟਾਇਰ ਪਏ ਆ ਪੱਕੇ, MRF ਦੇ ਟਾਇਰ ਆ, ਦਿਖਾ ਦੇ। 3 ਸਪੀਡ ਆ।
3 ਸਪੀਡ ਆ ਬਾਈ।
ਹਾਂ, ਤੇ ਡਬਲ ਡਿਸਟ੍ਰੀਬਿਊਟਰ ਆ, ਵੀ ਦਿਖਾ ਦੇ ਚੀਜ਼ ਆਹ ਵਿਖਾ ਦਿਓ, ਡਬਲ ਡਿਸਟ੍ਰੀਬਿਊਟਰ ਆ ਗਿਆ। ਉਹ ਚੀਜ਼ ਦਿਖਾ।
ਆ ਸੀਗੀ ਦੋਸਤੋ, ਇਹ ਆ ਦੋਸਤੋ,
ਸਮਾਨ ਸਮੂਨ ਟਰੈਕਟਰ ਤੇ ਲੱਗਿਆ ਫੁੱਲ।
ਆ ਸਾਊਂਡ ਵਗੈਰਾ ਲੱਗਿਆ ਹਨਾ ਬਾਈ ਇਹਦੇ?
ਹਾਂ, ਸਮਾਨ ਵਧੀਆ ਲੱਗਿਆ, ਛਾਤਰੀ ਫਾਈਬਰ ਵਾਲੀ।
ਠੀਕ ਹੈ। ਛਤਰੀ ਛੁਤਰੀ ਪੂਰੀ ਓਕੇ ਆ ਹਨਾ ਬਾਈ?
ਸਾਰਾ ਟਰੈਕਟਰ ਓਰੀਜਨਲ ਆ
ਹਾਂ।
ਤੇ ਕਲਮ ਵੀ ਨਹੀਂ ਲੱਗੀ
ਲੈ ਵੀ ਦੋਸਤੋ, ਹਰਿਆਣਾ ਨੰਬਰ ਆ ਬਾਈ, 3630 ਹੈ, ਤੇ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਬਾਕੀ ਕੀ ਹੈ ਬਾਈ, ਜੇ ਕਿਸੇ ਨੇ ਚੈੱਕ ਕਰਨਾ ਹੋਵੇ, ਜਿਵੇਂ ਅਗਲਾ ਕਹਿੰਦਾ ਅਸੀਂ ਤਾਂ ਵਾਹ ਕੇ ਦੇਖਾਂਗੇ ਜਾਂ ਕੁਝ ਹੋਰ।
ਬਾਈ। ਵਾਹ ਕੇ ਚੈੱਕ ਕਰਕੇ ਫੇਰ ਬੰਦਾ ਘਰੋਂ ਚੈੱਕ ਕਰਕੇ ਟਰੈਕਟਰ ਲੈ ਕੇ ਜਾਵੇ।
ਅੱਛਾ, ਠੀਕ ਹੈ ਬਾਈ।
ਹਾਂ, ਤੇਲ ਆਪਾਂ ਪਾ ਦਾਂਗੇ, ਠੀਕ ਹੈ, ਵਾਹ ਕੇ ਚੈੱਕ ਕਰਕੇ ਲੈ ਜਾਵੇ।
ਲੈ ਵੀ ਇੰਨੀ ਫੈਸਿਲਿਟੀ ਦੇ ਰਿਹਾ ਤੁਹਾਨੂੰ ਗੀਤਾ ਵੀ ਤੁਸੀਂ ਤੇਲ ਸਾਨੂੰ ਆਪ ਪਾ ਕੇ ਦੇਊਗਾ, ਚੈੱਕ ਕਰ ਲਓ ਤੁਸੀਂ।
ਹਾਂ, ਇੱਕ ਹੋਰ ਗੱਲ ਆ, ਇਹ ਟਰੈਕਟਰ ਦੀ NOC ਜਿਹੜਾ ਬੰਦਾ ਲਊਗਾ, NOC ਕਟਾਉਣੀ ਪਊ। ਇਹ ਟਰੈਕਟਰ ਨਾ ਜਿਹਦੋਂ ਆਪਾਂ ਲਿਆਏ ਆ, ਉਹਦੇ ਨਾਂ ਹੈ ਟਰੈਕਟਰ ਉਹ ਬੰਦੇ ਦੇ।
NOC ਕਟਾਉਣੀ ਪਊ। ਅੱਛਾ, ਉਹਦੇ ਨਾਲ ਹੈ।
ਹਾਂ, ਉਹ ਕਹਿੰਦਾ ਵੀ NOC ਤੁਹਾਨੂੰ ਕਟਾਉਣੀ ਪਊ ਇਹ ਟਰੈਕਟਰ ਦੀ।
ਠੀਕ ਹੈ, ਠੀਕ ਹੈ।
ਜਿਹੜਾ ਵੀ ਬੰਦਾ ਲੈਂਦਾ, NOC ਕਟਾ ਕੇ ਦੇਵਾਂਗੇ ਟਰੈਕਟਰ ਦੀ।
ਤੇ ਕੀ ਰੇਟ ਚ ਆ ਬਾਈ?
ਇਹਦਾ ਰੇਟ ਤਾਂ ਬਈ 4,60,000 ਰੁਪਈਆ, ਠੀਕ ਹੈ, ਲੈਣ ਦੇਣ 4,40,000 ਦਾ ਟਰੈਕਟਰ ਦੇ ਦਾਂਗੇ।
ਹਾਂ, 4,40,000।
ਹਾਂ,
ਗੀਤੇ ਕਈ ਵਾਰੀ ਕਹਿ ਦਿੰਦੇ ਆ ਬਾਈ ਮਾਰਕੀਟ ਦੇ ਹਿਸਾਬ ਨਾਲ ਵੀ ਰੇਟ ਮਹਿੰਗੇ ਲਾਉਂਦਾ ਗੀਤ, ਕੋਈ ਹੈ ਤਾਂ ਨਹੀਂ ਇਦਾਂ ਦੀ ਦਿੱਕਤ?
ਪਤਾ ਕੀ ਚੱਕਰ ਆ ਬਈ, ਚੀਜ਼ ਵੀ ਚੰਗੀ ਹੈ।
ਹਾਂ। ਅੱਛਾ, ਚੀਜ਼ ਦਾ ਮੁੱਲ ਹੈ।
ਹਾਂ, ਚੀਜ਼ ਦਾ ਮੁੱਲ ਆ। ਹੁਣ ਸਮਾਨ ਹੀ ਲਾ ਲਾ ਤੂੰ, ਹੁਣ ਮਤਲਬ 20,000 ਰੁਪਏ ਦਾ ਟਰੈਕਟਰ ਦੇ ਸਮਾਨ ਹੀ ਆ ਨਾ।
ਹਾਂ, ਸਾਊਂਡ ਸੂੰਡ ਛਤਰੀ ਛੁਤਰੀ ਪੂਰੀ ਓਕੇ ਲੱਗੀ ਹੋਈ ਹੈ ਨਾ।
ਹਾਂ, ਇਹ ਚੀਜ਼ਾਂ ਦਾ ਫਰਕ ਪੈ ਜਾਂਦਾ ਹੈਗਾ। ਹੁਣ ਟਾਇਰ MRF ਦੇ, ਹੁਣ ਆਹ ਟਰੈਕਟਰ ਦਿਖਾ, ਸਾਰਾ ਜੈਨੂਅਨ ਟਰੈਕਟਰ ਨਾ ਆਹ ਸਾਰਾ ਦੇਖ ਲੈ ਤੂੰ, ਆਹ ਦੇਖੀ ਇਹ ਹਿੱਸਾ ਹੁੱਸਾ ਸਾਰਾ ਨਾਲ ਦਾ ਪਿਆ ਟਰੈਕਟਰ ਦਾ, ਕਿਤੇ ਕਲਮ ਵੀ ਨਹੀਂ ਲੱਗੀ ਟਰੈਕਟਰ ਦੇ।
ਹਾਂ, ਸਹੀ ਗੱਲ ਆ ਬਾਈ, ਜੈਨੂਅਨ ਆ ਬਾਈ ਸਾਰਾ ਇਹ। ਠੀਕ ਹੈ। ਠੀਕ ਹੈ। ਇਹ ਇਸੇ ਕਰਕੇ ਆਪਾਂ ਕਹਿ ਦਿੰਦੇ ਆ ਵੀ ਚੀਜ਼ ਜਿਹੜੀ ਦੇਵਾਂਗੇ ਉਹ ਇੱਕ ਨੰਬਰ ਦੇਵਾਂਗੇ ਬਾਈ, ਮਾੜੀ ਚੀਜ਼ ਨਹੀਂ ਦਿੰਦੇਗੇ।
ਹਾਂ, ਇੱਕ ਨੰਬਰ ਦੇਵਾਂਗੇ, ਮਾੜੀ ਚੀਜ਼ ਨਹੀਂ ਦਿੰਦੇ।
ਤੇ 2 ਨੰਬਰ ਦੀ ਗੱਲ ਕਰ ਲਈਏ ਬਾਈ ਗੀਤੇ ਆਪਾਂ।
ਇਹ ਆ ਗਿਆ 9 ਮਾਡਲ।
ਇਹ 9 ਮਾਡਲ ਆ ਬਾਈ।
ਹਾਂ, ਪਲੱਸ ਆ ਗਿਆ ਇਹ।
ਇਹ ਪਲੱਸ ਚ ਹੈ। ਲੈ ਵੀ ਸੱਜਣੋ, ਤੁਹਾਨੂੰ ਦਿਖਾ ਦਈਏ ਆਪਾਂ ਵੀ ਇਹ ਪਲੱਸ ਦੇ ਵਿੱਚ ਹੈ ਇਹ ਟਰੈਕਟਰ।
ਹਾਂ, ਪਲੱਸ 2 ਸਪੀਡ ਆ ਗਿਆ ਇਹ, 3 ਸਪੀਡ ਨਹੀਂ।
ਇਹ 2 ਆ ਬਾਈ।
ਹਾਂ, ਹਾਈ ਲੋ ਵਾਲਾ।
ਠੀਕ ਹੈ। ਠੀਕ ਹੈ। ਇਹ 9 ਮਾਡਲ ਆ ਬਾਈ।
ਹਾਂ, 9 ਮਾਡਲ ਆ।
ਠੀਕ ਹੈ। ਲੈ ਵੀ ਦੋਸਤੋ, ਤੁਹਾਨੂੰ ਇਹ ਟਰੈਕਟਰ ਵੀ ਆਪਾਂ ਦਿਖਾ ਦਈਏ ਬਈ ਹਨਾ, ਕੰਡੀਸ਼ਨ ਇਹਦੀ ਵੀ ਬਹੁਤ ਜ਼ਿਆਦਾ ਵਧੀਆ ਪਈ ਆ, ਸਾਫ ਹੈ। ਟਰੈਕਟਰ ਕਿੰਨੇ ਪੈਸੇ, ਆਹ ਸੌਰੀ, ਟਾਇਰ ਕਿੰਨੇ ਪੈਸੇ ਆ ਬਾਈ ਇਹਦੇ?
ਟਾਇਰ ਬਾਈ ਇਹਦੇ ਪਿਛਲੇ ਹੈਗੇ ਆ 75 80 ਪੈਸੇ ਟਾਇਰ।
ਠੀਕ ਹੈ।
ਹਾਂ, ਅਪੋਲੋ ਦੇ ਟਾਇਰ ਆ, ਪੱਕੇ ਟਾਇਰ ਆ, 75 80 ਪੈਸੇ ਟਾਇਰ ਆ।
ਅਪੋਲੋ ਦੇ ਹਨਾ।
ਮੂਹਰਲੇ ਟਾਇਰ ਹੈਗਾ ਟਰੈਕਟਰ ਦੇ ਅੱਧੇ ਗਾ।
ਮੂਰਲੇ ਅੱਧੇ ਹੈ।
ਹਾਂ,
ਠੀਕ ਹੈ। ਲੈ ਵੀ ਦੋਸਤੋ, ਇਹ ਟਰੈਕਟਰ ਬਾਈ, ਤੇ ਇਹਦਾ ਕੀ ਰੇਟ ਆ ਗਈ ਤੇ?
ਇੱਕ ਇਹ ਪਾਵਰ ਆ ਗਿਆ।
ਅੱਛਾ,
ਪਾਵਰ ਦਿਖਾ ਦਿਓ 9 ਮਾਡਲ ਚ।
ਹਾਂ, ਇਹ ਚੀਜ਼ ਪਾਵਰ ਆ ਹਨਾ ਬਾਈ ਇਹ ਟਰੈਕਟਰ।
ਹਾਂ, ਪਾਵਰ ਆ।
ਠੀਕ ਹੈ। ਤੇ
ਤੇ ਇਹਦਾ ਰੇਟ ਆ 3,60,000 ਰੁਪਈਆ ਗਾ, ਠੀਕ ਹੈ, ਤੇ 3,35,000 ਦਾ ਟਰੈਕਟਰ ਦੇ ਦਾਂਗੇ।
3,35,000 ਦਾ ਦੇ ਦਾਂਗੇ।
35,000 ਰੁਪਈਆ ਟਰੈਕਟਰ ਦੇ ਦਾਂਗੇ।
ਠੀਕ ਹੈ ਬਾਈ। ਲੈ ਅੱਗੇ ਤੇ ਟਰੈਕਟਰ ਬਾਈ ਤੇਰਾ ਬਹੁਤ ਸਾਫ਼ ਪਿਆ ਗਿਆ ਹਨਾ। ਬਾਕੀ ਇਹਦੇ ਸੱਜਣੋਂ ਤੁਹਾਨੂੰ ਦਿਖਾ ਦਈਏ ਵੀ ਛਤਰੀ ਛੁਤਰੀ ਇਹਦੇ ਹੈ ਨਹੀਂ ਗੀ, ਠੀਕ ਆ, ਉਸ ਹਿਸਾਬ ਦਾ ਬਾਈ।
ਛਾਤਰੀ ਹੁੱਡ ਵਾਲੀ ਦੇ ਦਾਂਗੇ।
ਅੱਛਾ, ਦੇ ਦੋਗੇ?
ਹਾਂ, ਦੇ ਦਾਂ। ਜਿਹੜਾ ਬੰਦਾ ਲਊਗਾ, ਆਪਾਂ ਪਹਿਲਾਂ ਕਹਿ ਕੇ ਦਿੰਦੇ ਆ ਵੀ ਹੁੱਡ ਵਾਲੀ ਛਤਰੀ ਦੇ ਨਾਲ ਦੇ ਦਾਂਗੇ, ਕੋਈ ਗੱਲ ਨੀ।
ਲੈ ਵੀ ਆ ਵੀ ਤੁਹਾਨੂੰ ਆਫਰ ਹੈ।
ਉਹ ਪਈ ਆ, ਲਾਹੀ ਪਈ ਆ, ਜਿਹੜੀ ਚੀਜ਼ ਨਾਲ ਆਪਾਂ ਦੇਵਾਂਗੇ।
ਠੀਕ ਹੈ, ਠੀਕ ਹੈ ਬਾਈ। ਅੱਗੇ ਬਾਈ 3 ਨੰਬਰ ਤੇ।
ਇਹ 7 ਮਾਡਲ ਆ ਗਿਆ ਬਾਈ।
ਅੱਛਾ, ਇਹ 7 ਮਾਡਲ ਆ ਬਾਈ।
ਹਾਂ, ਇਹ ਵੀ ਪਲੱਸ ਆ ਗਿਆ ਤੇ ਪਾਵਰ ਆ ਗਿਆ, ਇਹ ਵੀ ਵਿਖਾ ਦਿਓ।
ਠੀਕ ਹੈ। ਇਹ ਵੀ ਪਲੱਸ ਆ ਤੇ ਪਾਵਰ ਆ ਬਾਈ।
ਹਾਂ, ਓਰੀਜਨਲ ਪਾਵਰ ਆ ਨਾਲ ਦਾ।
ਠੀਕ ਹੈ।
ਟਾਇਰ ਜਮਾ ਨਵੇਂ ਆ, ਜਮਾ ਨਵੇਂ ਤਾਜ਼ੇ ਟਾਇਰ ਆ ਜੇਕੇ ਦੇ, ਬਿੱਲ ਵੀ ਦੇ ਦਾਂਗੇ ਟਾਇਰਾਂ ਦਾ।
ਆਹ ਟਾਇਰ ਤਾਂ ਜਮੀ ਨਵੇਂ ਹਨਾ ਬਾਈ। ਹਾਂ, ਜੇਕੇ ਦੇ। ਅੱਛਾ,
ਇਹ ਵੀ ਟਰੈਕਟਰ ਸਾਰਾ ਹੀ ਓਰੀਜਨਲ ਆ, ਸ਼ੋ ਸ਼ੂ ਦਾ।
7 ਮਾਡਲ ਹਨਾ ਬਾਈ।
ਚਿੱਪ ਵਾਲੀ ਕਾਪੀ ਹੈ ਟਰੈਕਟਰ ਦੀ ਉਹ, ਤੇ ਉਹਦੇ ਨਾਂ ਉਹ ਬੰਦੇ ਦੇ।
ਅੱਛਾ, ਠੀਕ ਹੈ ਬਾਈ। ਉਹ ਬੰਦੇ ਦੇ ਇਹ ਨੰਬਰ ਕਿੱਥੋਂ ਦਾ ਬਾਈ ਇਹ?
ਹਾਂ, ਚਿੱਪ ਵਾਲੀ ਕਾਪੀ ਬਣੀ ਹੋਈ ਹੈ। ਇਹ ਹਰਿਆਣੇ ਦਾ ਨੰਬਰ ਹੀ ਹੈ ਵੀ।
ਹਰਿਆਣੇ ਦਾ। ਤੇ ਉਹ ਜਿਹੜਾ ਆਪਾਂ 9 ਮਾਡਲ ਦਿਖਾਇਆ ਉਹਦਾ, ਉਹ ਵੀ ਹਰਿਆਣਾ ਨੰਬਰ ਹੈ।
ਹਾਂ, ਉਹ ਵੀ ਹਰਿਆਣਾ ਨੰਬਰ ਆ। ਹਾਂ ਯਾਰ, ਜੋੜੇ ਚੋਂ ਕੋਈ ਮਰਜ਼ੀ ਲੈ ਜੇ ਟਰੈਕਟਰ, ਉਹਦੇ ਮੰਨ ਕੇ ਜਾਂ 9 ਮਾਡਲ ਆ, ਇਹ 7 ਮਾਡਲ ਆ ਗਿਆ, ਠੀਕ ਹੈ।
ਠੀਕ ਹੈ। ਤੇ ਉਹ ਹਾਂ,
ਉਹਦੇ ਥੋੜੇ ਟਾਇਰ ਘੱਟ ਆ ਗਏ ਟਰੈਕਟਰ ਦੇ, ਇਹਦੇ ਟਾਇਰ ਨਵੇਂ ਆ ਗਏ।
ਇਹਦੇ ਟਾਇਰ ਨਵੇਂ ਆ ਗਏ।
ਰੇਟ ਇੱਕ ਹੀ ਹੈ।
ਰੇਟ ਇੱਕੋ ਹੀ ਹੈ,
ਹਾਂ, ਇਹਦਾ ਵੀ 60 ਆ, 35 ਦਾ ਇਹ ਦੇਣਾਗਾ।
35 ਦੇ ਹੀ ਇਹ ਦੇਣਾ ਹੈਗਾ।
ਹਾਂ, 3,35,000 ਜੋੜੇ 'ਚ ਕੋਈ ਮਰਜ਼ੀ ਲੈ ਜੇ।
ਜੋੜੇ ਜੋ ਕੋਈ ਮਰਜ਼ੀ ਦੇ
ਇਹ 7 ਆ, ਉਹ 9 ਆ।
ਹੈਗਾ, ਰੇਟ ਸੇਮ ਆ।
ਇੱਕ ਹਾਂ, ਇਹਦੇ ਡਬਲ ਡਿਸਟ੍ਰੀਬਿਊਟਰ ਆ ਗਿਆ।
ਅੱਛਾ, ਇਹਦੇ ਡਬਲ ਡਿਸਟ੍ਰੀਬਿਊਟਰ ਆ ਬਾਈ। ਲੈ ਵੀ ਦੋਸਤੋ, ਠੀਕ ਹੈ, ਆ ਜਾਓ, ਆ ਦਿਖਾ ਦਈਏ ਹਨਾ।
ਹਾਂ, 7 ਮਾਲ ਦੇ ਡਿਸਟ੍ਰੀਬਿਊਟਰ ਵੀ ਲੱਗਿਆ ਹੈਗਾ, ਇਹ ਵੀ ਵਿਖਾ ਦਿਓ, ਪਿੱਛੋਂ ਦਿਖਾ ਦਿਓ 2 ਮਿੰਟ।
ਇਹਦੇ ਡਬਲ ਡਿਸਟ੍ਰੀਬਿਊਟਰ ਲੱਗਿਆ ਬਾਈ ਹਨਾ।
ਹਾਂ, ਟਾਇਰ ਨਵੇਂ ਆ ਗਏ ਇਹਦੇ ਇਹ।
ਲੈ ਟਾਇਰ ਨਵੇਂ ਆ ਗਏ, ਡਬਲ ਡਿਸਟ੍ਰੀਬਿਊਟਰ ਆ ਗਿਆ, ਇਹ ਇਹਦਾ ਫਾਇਦਾ ਹਨਾ ਬਾਈ।
ਹਾਂ, 3,35,000 ਰੇਟ ਇਹ ਦੇ ਦਾਂਗੇ।
3,35,000 ਦਾ। ਤੇ ਅੱਗੇ ਆ ਗਿਆ ਬਾਈ ਆਹ ਹਨਾ, ਆਪਣਾ ਸਟੈਂਡਰਡ ਆ ਗਿਆ
ਸਟੈਂਡਰਡ ਆ ਗਿਆ 355, ਇਹ 55 ਹਾਰਸ ਪਾਵਰ ਆ।
355 ਸਟੈਂਡਰਡ, 55 ਹਾਰਸ ਪਾਵਰ ਦਾ। ਠੀਕ ਆ ਬਾਈ।
ਹਾਂ, 10 ਮਾਡਲ ਆ, ਮੂਹਰਲੇ ਟਾਇਰ ਹੈਗਾ ਟਰੈਕਟਰ ਦੇ 60 65 ਪੈਸੇ, ਮਗਰਲੇ 30 ਕੁ ਪੈਸੇ ਟਾਇਰ ਆ।
ਮਗਰਲੇ 30 ਕੁ ਪੈਸੇ ਆ।
ਹਾਂ, ਪੱਕੇ ਟਾਇਰ ਆ।
ਠੀਕ ਆ। ਇਹ ਨੰਬਰ ਕਿੱਥੋਂ ਦਾ ਹੈ?
ਇੰਜਨ ਉਂਜਣ ਦਾ ਕੰਮ ਫੁੱਲ ਹੋਇਆ ਟਰੈਕਟਰ ਦਾ।
ਨੰਬਰ ਕਿੱਥੋਂ ਦਾ ਬਾਈ ਇਹ?
ਇਹ ਵੀ ਹਰਿਆਣੇ ਆ।
ਇਹ ਵੀ ਹਰਿਆਣੇ ਦਾ।
ਹਾਂ
ਟਰੈਕਟਰ ਦਾ ਫੁੱਲ ਕੰਮ ਹੋਇਆ ਹੋਇਆ।
ਹਾਂ, ਕੰਮ ਫੁੱਲ ਹੋਇਆ ਪਿਆ, ਰਿੰਗ ਸਿਸਟਮ ਸਾਰੀ ਚੀਜ਼ ਲੱਗੀ ਹੋਈ ਟਰੈਕਟਰ ਦੀ।
ਠੀਕ ਹੈ। ਤੇ ਇਹਦਾ ਫਿਰ ਕੀ ਰੇਟ ਆ ਬਾਈ?
ਇਹਦਾ 2,10,000 ਰੁਪਿਆ ਰੇਟ ਆ।
ਹਾਂ।
ਠੀਕ ਹੈ।
ਹਾਂ।
ਲੈਣ ਦੇਣ ਇਹਦਾ 1,95,000 ਦਾ ਟਰੈਕਟਰ ਦੇ ਦਾਂਗੇ।
1,95,000 ਦਾ ਟਰੈਕਟਰ ਦੇ ਦਾਂਗੇ ਆਪਾਂ।
ਹਾਂ ਹਾਂ,
ਲੈ ਵੀ ਸੱਜਣੋ, ਚੈੱਕ ਕਰੋ ਹਨਾ ਬਾਈ। ਤੇ ਇਹ ਟਰੈਕਟਰ ਦੀ ਕੰਡੀਸ਼ਨ ਵੀ ਬਹੁਤ ਪਈ ਆ ਬਾਈ।
ਆ ਸ਼ੋਅ ਸ਼ੂ ਦਾ ਦਿਖਾ ਦੇ, ਸਾਰਾ ਓਰੀਜਨਲ ਟਰੈਕਟਰ ਆ, 10 ਮਾਡਲ ਆ।
ਆਹ ਓਰੀਜਨਲ ਆ ਬਾਈ ਸਾਰਾ। ਹਾਂ, ਓਰੀਜਨਲ ਆ ਨਾ ਬਾਈ, ਇੱਥੋਂ ਪਤਾ ਲੱਗਦਾ ਹੈ।
ਹਾਂ, ਸਾਰਾ ਓਰੀਜਨਲ ਟਰੈਕਟਰ ਆ ਸ਼ੋਅ ਸ਼ੂ ਦਾ।
ਠੀਕ ਹੈ, ਪੂਰਾ ਸਮਾਈ ਚ ਸੀ ਟਰੈਕਟਰ ਹਨਾ ਬਾਈ।
ਹਾਂ, ਫੁੱਲ ਸਾਂਭਿਆ ਹੋਇਆ, ਇੰਜਨ ਗੇਅਰ ਦਾ ਫੁੱਲ ਚੰਗਾ ਜਿੰਨਾ ਦਾ।
ਅੱਛਾ, ਬਾਕੀ ਤੁਹਾਨੂੰ ਗੀਤਾ ਆਫਰ ਦੇਈ ਜਾਂਦਾ।
ਬਾਹ ਕੇ ਚੈੱਕ ਕਰਕੇ ਲੈ ਜਾਓ ਯਾਰ, ਕੋਈ ਚੱਕਰ ਨਹੀਂ।
ਹਾਂ ਵੀ ਚੈੱਕ ਕਰਕੇ ਬਾਈ ਸੱਜਣੋ ਤੁਸੀਂ ਲੈ ਜਾਓ। ਤੇ ਜਿਹੜਾ ਵੀ ਹਾਂ ਓਕੇ ਲੱਗਿਆ ਹੋਇਆ ਨਾ ਸਾਰਾ ਡਿਸਟ੍ਰੀਬਿਊਟਰ ਵਗੈਰਾ ਇਹਦੇ ਵੀ।
ਆਹ ਡਿਸਟ੍ਰੀਬਿਊਟਰ ਲੱਗਿਆ, ਸਾਰਾ ਸਮਾਨ ਸਮੂਨ ਨਾਲ ਲੱਗਿਆ ਟਰੈਕਟਰ ਦੇ, ਕੁਝ ਨਹੀਂ ਲਾਉਣਾ ਆਪਾਂ।
ਠੀਕ ਹੈ ਬਾਈ, ਅਸ ਨੂੰ ਬੈਗ ਦਿਖਾ ਦੇਣਾ ਬਾਈ ਇਸ ਟਰੈਕਟਰ ਦੀ। ਠੀਕ ਹੈ, ਸਟੈਂਡਰਡ ਦੀ, ਇਹ ਸਟੈਂਡਰਡ ਆ ਬਾਈ, ਛਤਰੀ ਛੁਤਰੀ ਲੱਗੀ ਹੋਈ ਆ, ਓਕੇ ਹੈ। ਤੇ ਆਹ ਬਾਈ ਚਾਰੇ ਟਰੈਕਟਰ ਸੱਜਣੋਂ ਇੱਥੇ ਵਿਕਾਊ ਆ ਬਾਈ ਕੋਲੇ, ਗੀਤੇ ਕੋਲੇ। ਆ ਨੰਬਰ ਦੇ ਦੇਣਾ ਮੈਂ ਸਕਰੀਨ ਤੇ, ਤੇ ਤੁਸੀਂ ਗੱਲ ਕਰ ਲਿਓ, ਰੇਟ ਬਣਾ ਲਿਓ। ਠੀਕ ਹੈ ਬਾਈ। ਤੇ ਤਿੰਨ ਹੈਗੇ ਇਹਦੇ ਵਿੱਚ New Holland ਤੇ ਇੱਕ ਹੈਗਾ ਬਾਈ ਇਹਦੇ ਵਿੱਚ ਸਟੈਂਡਰਡ ਟਰੈਕਟਰ ਹਨਾ। ਇਹ ਸਟੈਂਡਰਡ ਗੀਤੇ ਕਿੰਨੇ ਮਾਡਲ ਦੱਸਿਆ ਸੀ ਬਾਈ ਆਪਾਂ?
ਇਹ 10 ਮਾਡਲ ਆ।
10 ਮਾਡਲ ਆ ਇਹ।
ਹਾਂ, 55 ਹਾਰਸ ਪਾਵਰ ਆ।
ਠੀਕ ਹੈ, 55 ਹਾਰਸ ਪਾਵਰ ਤੇ 10 ਮਾਡਲ ਹਨਾ।
ਹਾਂ
ਟਰੈਕਟਰ ਇਹ ਵੀ ਬਹੁਤ ਸਮਿਆ ਹੋਇਆ ਬਾਈ ਹਨਾ। ਜੇ ਕਿਸੇ ਨੇ ਘੱਟ ਪੈਸੇ ਲਾਉਣੇ ਹੁੰਦੇ ਆ ਨਾ, ਤਾਂ ਤੁਸੀਂ ਇਹ ਟਰੈਕਟਰ ਆ ਜਿਹੜਾ ਉਹ ਖਰੀਦ ਸਕਦੇ ਹੋ ਬਾਈ।
ਹਾਂ, ਤੂੜੀ ਵਾਲੀ ਮਸ਼ੀਨ ਤੇ ਵੀ ਚੱਲੀ ਜਾਂਦਾ ਯਾਰ।
ਅੱਛਾ, ਠੀਕ,
ਹਾਂ, ਵਧੀਆ ਪਾਵਰ ਹੈ ਇਹਦੀ, 55 ਹਾਰਸ ਪਾਵਰ ਆ।
55 ਹਾਰਸ ਪਾਵਰ ਦਾ। ਬਾਕੀ ਤੁਸੀਂ ਚੀਜ਼ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਣੀ ਆ ਬਾਈ ਆਪਦੀ, ਠੀਕ ਹੈ, ਕਿਉਂਕਿ ਪੈਸੇ ਲਾਉਣੇ ਆ ਤੁਸੀਂ, ਖਰਚਾ ਕਰਨਾ ਇਸ ਚੀਜ਼ ਤੇ, ਤੇ ਤਾਂ ਕਰਕੇ ਤੁਸੀਂ ਕਹਿੰਦੇ ਹੋ ਵੀ ਚੀਜ਼ ਆ ਜਿਹੜੀ ਉਹ ਚੰਗੀ ਲੈ ਕੇ ਜਾਇਓ, ਆਪਦੀ ਪਰਖ ਕੇ ਲੈ ਕੇ ਚੱਲਿਓ। ਜਿਹੜੀ ਚੀਜ਼ ਤੁਹਾਨੂੰ ਵਧੀਆ ਲੱਗੇ ਬਾਈ ਉਹ ਚੀਜ਼ ਲੈ ਲਿਓ। ਤੇ ਬਾਕੀ ਮੈਂ ਨੰਬਰ ਦੇ ਦੇਣਾ ਬਾਈ ਇੱਥੇ ਗੀਤੇ ਦਾ, ਤੁਸੀਂ ਕਰ ਲਿਓ ਸੰਪਰਕ। ਪਿੰਡ ਹੈਗਾ ਰਾਮਨਗਰ ਤੇ ਜ਼ਿਲ੍ਹਾ ਬਠਿੰਡਾ ਹੈਗਾ ਬਾਈ, ਠੀਕ ਹੈ। ਤੇ ਮੌੜ ਮੰਡੀ ਦੇ ਬਿਲਕੁਲ ਕੋਲੇ ਪੈ ਜਾਂਦਾ, ਤੇ ਰਾਮਪੁਰੇ ਫੂਲ ਤੋਂ 20-22 ਕਿਲੋਮੀਟਰ ਪੈਂਦਾ ਹੈਗਾ, ਤੇ ਮਾਨਸਾ ਤੋਂ ਇਧਰੋਂ 20-22 ਕਿਲੋਮੀਟਰ ਪੈਂਦਾ, ਤੇ ਬਠਿੰਡੇ ਤੋਂ ਤੇ ਮਾਨਸਾ ਵੱਲ ਨੂੰ ਜਾਂਦੇ ਆ, ਉੱਥੇ ਆਪਣਾ ਪਿੰਡ ਪੈਂਦਾ ਬਾਈ। ਜੇ ਕਿਸੇ ਨੇ ਟਰੈਕਟਰ ਲੈਣੇ ਹੋਣ ਤਾਂ ਕਰ ਲਿਓ ਬਾਈ ਨਾਲ ਕੰਟੈਕਟ, ਠੀਕ ਆ। ਹੋਰ ਕੋਈ ਡਿਟੇਲ ਚਾਹੀਦੀ ਹੋਈ ਤਾਂ ਤੁਹਾਨੂੰ ਸਾਰੀ ਡਿਟੇਲ ਬਾਈ ਗੀਤਾ ਉਹ ਦੇ ਦੂਗਾ। ਬਾਕੀ ਗੀਤੇ ਬਾਈ ਆਪਣੇ ਕੋਲੇ ਜਿਹੜੇ ਟਰੈਕਟਰ ਆਉਂਦੇ ਰਹਿੰਦੇ ਹੋਣਗੇ ਇੱਥੇ ਹਨਾ, ਤੇ ਜਿਵੇਂ ਕਿਸੇ ਨੇ ਕੋਈ ਲੋਨ ਵਗੈਰਾ ਕਰਾਉਣਾ ਹੁੰਦਾ ਉਹ ਵੀ ਹੋ ਜਾਂਦਾ ਕਿ ਉਹ ਆਪਣੇ ਕੋਲ ਹੈ ਨਹੀਂ?
ਹਾਂ ਹਾਂ, ਆਉਂਦੇ ਆ ਬਾਈ। ਨਹੀਂ, ਲਾਉਣ ਵਾਲਾ ਨਹੀਂ ਕੰਮ ਆਪਣੇ ਕੋਲ, ਆਪਾਂ ਨਾ ਨਗਦ ਕੈਸ਼ ਦੇ ਟਰੈਕਟਰ ਹੀ ਲੈਂਦੇ ਆ, ਕਲੀਅਰ ਦੇ।
ਉਹ ਆਪਣੇ ਕੋਲ ਹੈ ਨਹੀਂ, ਨਗਦ ਦਿੰਦੇ ਆ। ਠੀਕ ਹੈ ਬਾਈ, ਨਗਦ ਕੈਸ਼ ਵਾਲਾ ਕੰਮ ਹੀ ਆ ਬਾਈ, ਕੋਈ ਲੋਨ ਵਾਲਾ ਹੈ ਨਹੀਂਗਾ, ਕਿਸ਼ਤਾਂ ਕੁਸ਼ਤਾਂ ਵਾਲਾ ਉਹ ਸਿਸਟਮ ਹੈ ਨਹੀਂਗਾ।
ਹਾਂ, ਕਾਗਜ਼ਾਂ ਦੇ ਜਮਾ ਸਹੀ ਹੋਣਗੇ ਟਰੈਕਟਰ ਯਾਰ, ਕੋਈ ਲਾਉਣ ਨਹੀਂ ਸ਼ਾਉਣ ਨਹੀਂ ਕਾਗਜ਼ ਹੈਂ।
ਹਾਂ, ਚੀਜ਼ ਇੱਕ ਨੰਬਰ ਦਿੱਤੀ ਜਾਊਗੀ ਕਹਿਣ ਦਾ ਭਾਵ।
ਹਾਂ।
ਠੀਕ ਹੈ ਬਾਈ। ਸੋ ਬਾਈ ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ। ਵੀਡੀਓ ਨੂੰ ਕਰ ਦਿਓ ਬਾਈ ਸ਼ੇਅਰ, ਜੇ ਕਿਸੇ ਨੂੰ ਟਰੈਕਟਰ ਚਾਹੀਦੀ ਹੋਏ ਤਾਂ ਗੀਤੇ ਨਾਲ ਕਰ ਲਿਓ ਤੁਸੀਂ ਸੰਪਰਕ। ਧੰਨਵਾਦ ਬਾਈ।